ਜੀ ਸਰ ਕੀ ਨਾਮ ਤੁਹਾਡਾ ਜੀ ਮੇਰਾ ਨਾਮ ਜੀ ਪ੍ਰੋਫੈਸਰ ਜਗਤਾਰ ਸਿੰਘ ਹੈ ਜੀ ਡਿਕਟਰ ਜੀ ਕੁ ਮਾਮਲਾ ਹੈ ਵਿਦਿਆਰਥੀ ਦਾ ਤੁਹਾਡਾ ਇੱਕ ਪੜੇ ਗਿਆ ਰਹਿਣਾ ਕੋਈ ਕਿਵੇਂ ਵੇਖਦੇ ਕੀ ਗਲਤੀ ਕੀਤੀ ਕੀ ਨਾਮ ਹੋਦਾ ਕਿਹੜੀ ਕਲਾਸ ਦੇ ਵਿਦਿਆਰਥੀ ਦਾ ਨਾਮ ਜੀ ਦਵਿੰਦਰ ਸਿੰਘ ਹੈ ਜੀ ਉਹ ਐਮਏ ਭਾਗ ਪਹਿਲਾ ਦਾ ਵਿਦਿਆਰਥੀ ਸੀ ਪਿਛਲੇ 1 ਸਾਲ ਤੋਂ ਸਾਡੇ ਕੋਲੇ ਪੜ ਰਿਹਾ ਸੀ ਆਮ ਵਿਦਿਆਰਥੀਆਂ ਦੀ ਤਰ੍ਹਾਂ ਬਿਹੇਵ ਸੀ ਉਹ ਦਾ ਕਾਲਜ ਦੇ ਵਿੱਚ ਨਾਰਮਲ ਵੇਅ ਸੀ ਕਾਲਜ ਦੇ ਵਿੱਚ اٹੈਂਡੈਂਸ ਥੋੜੀ ਘੱਟ ਸੀ ਉਹਦੀ ਇਸ ਕਰਕੇ ਹੁਣ ਵੀ ਮੇਰੇ ਮਾਰਚ ਮਹੀਨੇ ਤੋਂ ਬਾਅਦ ਉਹ ਕਾਲਜ ਦੇ ਵਿੱਚ ਉਹਨੇ ਕੋਈ ਹਾਜ਼ਰੀ ਨਹੀਂ ਲਈ ਆਪਣੀ ਕਲਾਸਾਂ ਦੇ ਵਿੱਚ ਤੇ ਪਿਛਲੇ ਵੀਕ ਦੋ ਪੀਪਰ ਹੋਏ ਨੇ ਉਹਨਾਂ ਚ ਅਪੀਅਰ ਹੋਇਆ ਤੇ ਦੋ ਦੇ ਵਿੱਚੋਂ ਅਪੀਅਰ ਨਹੀਂ ਹੋਇਆ ਜੀ ਕਿੱਥੇ ਦਾ ਸੀਗਾ ਵਿਦਿਆਰਥੀ ਉਹ ਸ਼ਾਇਦ ਆਪਣਾ ਹਰਿਆਣਾ ਦੇ ਵਿੱਚ ਡਿਸਟ੍ਰਿਕਟ ਕੈਥਲ ਦੇ ਵਿੱਚ ਕੋਈ ਪਿੰਡ ਹੈ ਜੀ ਫਾਈਲ ਦੇ ਰਿਕਾਰਡ ਦੇ ਵਿੱਚ ਜਿਹੜਾ ਉਹਦਾ ਐਡਰੈਸ ਆ ਉਸ ਅਕੋਰਡਿੰਗੂ ਡਿਸਟ੍ਰਿਕਟ ਕੈਥਲ ਦਾ ਵਿਦਿਆਰਥੀ ਸੀ ਹਰਿਆਣੇ ਦੇ ਵਿੱਚ ਕਿਵੇਂ ਕੀ ਪੜਾਈ ਕੀ ਕਰਦਾ ਸੀ ਉਹ ਐਮਐਸ 1st ਇਅਰ ਦਾ ਵਿਦਿਆਰਥੀ ਸੀ ਜੀ ਅਧਿਗਤੀ ਵਿਧੀ ਕਿਵੇਂ ਸੀ ਕੋਲਸੀ ਸਰ ਨਾਰਮਲ ਜਿੱਦਾਂ ਆਮ ਵਿਦਿਆਰਥੀਆਂ ਦਾ ਬਿਹੇਵ ਹੈ ਇਸ ਤਰੀਕੇ ਦਾ ਨਾਰਮਲ ਬਿਹੇਵ ਸੀ ਕਦੇ ਕੋਈ ਇਦਾਂ ਦਾ ਸਾਨੂੰ ਲੱਗਿਆ ਨਹੀਂ ਕਿ ਕੋਈ ਅਪਾ ਜਿਹਨੂੰ ਆਇਡੈਂਟੀਫਾਈ ਕਰ ਸਕੀਏ ਕਿ ਸ਼ੱਕੀ ਕੋਈ ਗਤੀਵਿਧੀ ਕਦੇ ਕੋਈ ਨਹੀਂ ਨਾਰਮਲ ਵਿਦਿਆਰਥੀਆਂ ਦੀ ਤਰ੍ਹਾਂ ਉਹ ਆਮ ਬਿਹੇਵ ਕਰਦਾ ਸੀ ਅੱਜ ਕੋਲਸੇ ਵਿੱਚ ਮੁਲਾਜ਼ਮ ਵੀ ਆਏ ਸੀ ਕਿ ਜਾਣਕਾਰੀ ਲੈਣ ਲਈ ਤੁਹਾਡੇ ਮੇਂ ਕੁਛ ਨਹੀਂ ਸਰ ਉਹ ਤਾਂ ਨਾਰਮਲ ਹੀ ਹੁੰਦਾ ਕੋਈ ਐਡਰੈਸ ਵਗੈਰਾ ਜਾਂ ਉਹਦਾ ਕੋਈ ਪਤਾ ਕਰਨ ਆਏ ਸੀ ਕਿ ਕਾਲਜ ਦੇ ਵਿੱਚ ਕਿੰਨੀ ਦੇਰ ਤੱਕ ਵੱਡਦਾ ਸੀਗਾ ਜਸਟ ਇੰਨੀ ਕੁ ਵੈਰੀਫਿਕੇਸ਼ਨ ਸੀ ਉਹਨਾਂ ਲਈ ਮੈਡੀਅਮ ਤੁਹਾਨੂੰ ਪਤਾ ਲੱਗ ਜੂਗਾ ਇੱਕ ਹਾਫ ਆ ਹੁੰਦੇ ਆ ਬੰਦੇ ਵੀ ਕਿ ਕਿੰਦੀ ਗਤੀਵਿਧੀਆਂ ਠੀਕ ਨਹੀਂ ਚੀਕ ਬੀਚ ਕਰਦੇ ਹਾਫ ਆ ਹੁੰਦੇ ਤੁਹਾਨੂੰ ਪਤਾ ਲੱਗਿਆ ਕੁਛ ਕਦੇ ਸ਼ੱਕ ਨਹੀਂ ਨਹੀਂ ਸਰ ਕਦੇ ਮੈਨੂੰ ਕੋਈ ਐਦਾਂ ਦਾ ਸ਼ੱਕ ਨਹੀਂ ਹੋਇਆ ਬਹੁਤ ਮੇਰਾ ਇੰਟਰੈਕਸ਼ਨ ਹੋਇਆ ਨਹੀਂ ਕਦੇ ਉਹਦੇ ਨਾਲ ਜਸਟ ਇੱਕ ਦੋ ਵਾਰ ਸ਼ਾਇਦ ਮੈਂ ਕਦੇ ਮਿਲਿਆ ਹੋਇਆ ਹਾਂ ਉਹਨੂੰ ਤੇ ਮੈਨੂੰ ਕਦੇ ਇਦਾਂ ਲੱਗਿਆ ਨਹੀਂ ਕਿ ਕਿ ਇਦਾਂ ਦੀ ਕੋਈ ਸ਼ੱਕੀ ਕਿ ਲੈਕਚਰ ਵੀ ਨਹੀਂ ਲਾਂਦਾ ਸੀ ਘਟਾ ਵਧਿਆ ਜਾਂਦਾ ਸੀ ਕੋਲੋਂ ਨਹੀਂ ਲੈਕਚਰ ਸਰ ਉਹ ਸ਼ੁਰੂ ਚ ਲਾਉਂਦਾ ਰਿਹਾ ਕਿਤੇ ਪਿਛਲੇ ਸਾਲ ਘਟੇ ਇਸ ਵਾਰੀ ਉਹ ਮਹੀਨੇ ਡੇਢ ਮਹੀਨੇ ਤੋਂ ਕਾਲਜ ਦੇ ਵਿੱਚ ਘਟਾ ਰਹੇ